12 ਵਜੇ ਉਹ ਲਾਲ ਜਿਹੇ ਸ਼ੈੱਡ ਕੋਲੋਂ ਚੱਲੇ ਸੀਗੇ ਤੇ 12:30 ਹੋ ਗਏ, ਅੱਧੇ ਘੰਟੇ 'ਚ ਉਰੇ ਪਹੁੰਚੇ ਆ। ਤੇ ਬਾਕੀ ਮੇਰਾ ਤੇ ਮੀਤ ਬਾਈ ਦਾ ਸਾਥ ਉਰੇ ਤੱਕ ਹੀ ਸੀਗਾ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਇੱਕ ਵਾਰ ਫਿਰ ਤੋਂ ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ। ਤੇ ਅਸੀਂ ਇਸ ਟਾਈਮ ਖੜੇ ਹਾਂ ਹੜਸਰ ਤੇ ਉਰੇ ਤੋਂ ਸ਼ੁਰੂ ਕਰਾਂਗੇ Manimhesh kailash ਦੀ ਪੈਦਲ ਯਾਤਰਾ ਸ਼ੁਰੂ। ਤੇ ਉਰੇ ਤੱਕ ਅਸੀਂ ਕਿੱਦਾਂ ਪਹੁੰਚੇ ਆ, ਉਹਦੇ ਲਈ ਤੁਹਾਨੂੰ ਪਿਛਲੇ ਵਲੋਗ ਦੇਖਣੇ ਪੈਣੇ ਨੇ। ਤੇ ਜੇ ਯਾਤਰਾ ਐਂਡ ਤੱਕ ਦਰਸ਼ਨ ਕਰਨੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰ ਦਿਓ, ਜੈ ਭੋਲੇਨਾਥ ਦਾ ਕਮੈਂਟ ਪਾ ਦਿਓ, ਜੈ ਸ਼੍ਰੀ ਸ਼ੰਕਰ, ਜੈ ਭੋਲੇ, ਜੈ ਭੋਲੇਨਾਥ, ਜੈ ਜੈ। ਵੈਸੇ ਟਰੈਕ ਅਸੀਂ 8 ਕੁ ਵਜੇ ਦਾ ਸੋਚਿਆ ਸੀ ਕਿ ਸ਼ੁਰੂ ਕਰਾਂਗੇ, ਪਰ ਸਵੇਰੇ ਬਰਸਾਤ ਬਰਸੂਤ ਲੱਗੀ ਹੋਈ ਸੀ, ਜਿਹਦੇ ਕਰਕੇ 12 ਵੱਜ ਗਏ ਨੇ ਟਰੈਕ ਸ਼ੁਰੂ ਕਰਦੇ ਹੋਏ। ਤੇ ਅੱਗੇ ਪਤਾ ਨਹੀਂ ਕੀ ਬਣੂਗਾ, ਅੱਜ ਤਾਂ 16 ਕਿਲੋਮੀਟਰ ਦਾ ਟਰੈਕ ਕਰਨਾ ਹੈ। ਜੋ ਮੋਟਰਸਾਈਕਲ ਨੇ ਨੀਚੋਂ ਏਦਾਂ ਸੜਕ ਦੇ ਕਿਨਾਰੇ ਤੇ ਵਾਈਟ ਲਾਈਨ ਦੇ ਅੰਦਰ ਲੱਗ ਜਾਂਦੇ ਨੇ, ਤੇ ਗੱਡੀਆਂ ਗੁੱਡੀਆਂ ਜਿੱਥੇ ਜਗ੍ਹਾ ਮਿਲਦੀ ਉੱਥੇ ਲਾ ਦਿਓ। ਪਾਰਕਿੰਗ ਵਗੈਰਾ ਦਾ ਕੋਈ ਖਾਸ ਅਰੇਂਜਮੈਂਟ ਨਹੀਂ ਹੈਗਾ, ਜਿੱਥੇ ਜਗ੍ਹਾ ਮਿਲਦੀ ਉਸ ਹਿਸਾਬ ਨਾਲ ਲਾ ਦਿਓ ਕਿ ਆਵਾਜਾਈ ਦੀ ਕੋਈ ਦਿੱਕਤ ਨਾ ਹੋਵੇ। ਅੱਧਾ ਕੁ ਕਿਲੋਮੀਟਰ ਤੁਰੇ ਆ ਤਕਰੀਬਨ, ਤੇ ਥੋੜਾ ਥੋੜਾ ਪਸੀਨਾ ਆ ਚੁੱਕਿਆ ਹੈ, ਕਿਉਂਕਿ ਉੱਦਾਂ ਠੰਡ ਹੀ ਆ, ਪਰ ਫੁੱਲ ਸਲੀਵ ਟੀ-ਸ਼ਰਟ ਪਾਈ ਹੋਈ ਹੈ, ਕਿਉਂਕਿ ਉੱਤੇ ਆ ਹਵਾ ਵਗੈਰਾ ਲੱਗਦੀ ਹੈ। ਤੇ 4 ਕਿਲੋਮੀਟਰ ਧਨਸ਼ੋਰ ਤੋਂ ਪਹਿਲਾਂ ਪੜਾਓ, ਉੱਥੇ ਜਾ ਕੇ ਬ੍ਰੇਕ ਲਵਾਂਗੇ, ਬਾਕੀ ਦੇਖਦੇ ਹਾਂ। ਤੇ ਆਹ ਨਦੀ ਦੇ ਨਾਲ ਨਾਲ ਹੀ ਤਕਰੀਬਨ ਸਾਰਾ ਸਫ਼ਰ ਹੋਣਾ ਪਿਆ ਆਪਣਾ। ਜੈ ਭੋਲੇ, ਜੈ ਸ਼ੰਕਰ। ਇੱਦਾਂ ਦੇ ਪੜਾਅ ਛੋਟੇ ਛੋਟੇ ਹਰ 2 ਕਿਲੋ, 3 ਕਿਲੋਮੀਟਰ ਬਾਅਦ ਹੁੰਦੇ ਰਹਿੰਦੇ ਆ, ਜਿੱਥੇ ਤੁਹਾਨੂੰ ਮੈਡੀਕਲ ਦੀ ਸੁਵਿਧਾ, ਰਹਿਣ ਦੀ, ਖਾਣ ਪੀਣ ਦੀ ਸਾਰਾ ਅਰੇਂਜਮੈਂਟ ਹੈਗਾ। ਲੰਗਰ ਲੂੰਗਰ ਲੱਗੇ ਹੋਏ ਨੇ, ਤੇ ਜੇ ਨਹੀਂ ਵੀ ਆਪਣਾ ਤੁਸੀਂ ਪਾਣੀ ਵਗੈਰਾ ਜਾਂ ਕੋਈ ਵੀ ਐਨਰਜੀ ਵਾਲੀ ਡਰਿੰਕ, ਚੋਕਲੇਟ ਵਗੈਰਾ ਲੈ ਸਕਦੇ ਹੋ। ਲੰਗਰ ਆਰਾਮ ਨਾਲ। ਅੱਧਾ ਪੌਣਾ ਕਿਲੋਮੀਟਰ ਹੋ ਗਿਆ, ਨਿੱਕੀ ਜਿਹੀ ਬ੍ਰੇਕ ਲਈ ਆ ਆਪਾਂ, ਆ ਖੀਰਾ ਖੂਰਾ ਖਾਵਾਂਗੇ। ਉੱਦਾਂ ਦਾ ਖਾਣ ਪੀਣ ਨੂੰ ਬਥੇਰਾ ਕੁਛ ਲੰਗਰਾਂ ਤੇ, ਬਥੇਰਾ ਜੋ ਇੱਛਾ ਹੁੰਦੀ ਹੈ, ਬਰਗਰ, ਪੀਜ਼ੇ, ਗੁਲਾਬ ਜਾਮਨ, ਕੋਈ ਵੀ ਮਿਠਾਈ ਹੈ, ਸਾਰਾ ਕੁਝ ਚੱਲਦਾ ਹੁੰਦਾ ਲੰਗਰ 'ਚ। ਪਰ ਆਪਾਂ ਕਹਿ ਰਹੇ ਕਿ ਜਾਂਦੇ ਹੋਏ ਸਫ਼ਰ ਤੇ ਹਲਕਾ ਫੁਲਕਾ ਹੀ ਖਾਇਆ ਜਾਵੇ, ਵਧੀਆ। ਨਾਲੇ ਆਂਦੇ ਸਾਰੇ ਜਿੱਪ ਕੱਢੇ ਜਾਣਗੇ। ਕੀ ਲੈਂਦੇ ਆ, ਖੀਰਾ ਖਾਂਦੇ ਆ। ਆ ਭਾਈ ਹੁਣਾਂ ਲੋਕਾਂ ਨੂੰ ਜਾਗਰਤ ਕਰਦੇ ਹੋਏ, ਮਹਾਦੇਵ ਕਾ ਲਾਸਟ ਨੋ ਕੂੜਾ, ਨੋ ਕਲੇਸ਼, ਕੈਲਾਸ਼। ਸਹੀ ਗੱਲ ਹੈ ਬਈ, ਆਪਣਾ ਸਫਾਈ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ। ਕਿਤੇ ਵੀ ਹਿਮਾਚਲ 'ਚ ਜਾਂ ਕਿਸੇ ਹੋਰ ਪਹਾੜ 'ਚ ਵੀ ਜਾਓ ਟਰੈਕਿੰਗ ਤੇ ਜਾਂ ਘੁੰਮਣ ਫਿਰਨ, ਗੰਦ ਨਾ ਪਾਓ, ਕਿਉਂਕਿ ਉਹ ਪੋਲੂਸ਼ਨ ਫੈਲਾਉਣਗੇ, ਜਿਸ ਨਾਲ ਪਾਣੀ ਵਾਲੀ ਆਫਤਾਂ ਤੁਸੀਂ ਦੇਖੀਆਂ ਨੇ, ਆਉਂਦੀਆਂ ਨੇ।
12 ਵਜੇ ਉਹ ਲਾਲ ਜਿਹੇ ਸ਼ੈੱਡ ਕੋਲੋਂ ਚੱਲੇ ਸੀਗੇ ਤੇ 12:30 ਹੋ ਗਏ, ਅੱਧੇ ਘੰਟੇ 'ਚ ਉਰੇ ਪਹੁੰਚੇ ਆ। ਬਾਕੀ ਦਰਿਆ ਦੀ ਬਹੁਤ ਹੀ ਸੋਹਣੀ ਆਵਾਜ਼ ਆ ਰਹੀ ਹੈ, ਹੌਲੀ ਹੌਲੀ ਚੱਲੀ ਜਾ ਰਿਹਾ, ਪਸੀਨਾ ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਭੋਲੇਨਾਥ ਦੀ ਕਿਰਪਾ ਨਾਲ ਥੋੜੀ ਧੁੱਪ ਵੀ ਨਿਕਲ ਗਈ ਹੈ। ਵਰਖਾ ਨਾ ਹੋਵੇ ਤਾਂ ਸਾਰਾ ਕੁਝ ਓਕੇ ਹੋ ਜਾਏਗਾ ਕੰਮ। ਵਰਖਾ 'ਚ ਡਬਲ ਹੋ ਜਾਏਗਾ ਟਾਈਮ ਜੇ ਵਰਖਾ ਵੁਰਖਾ ਲੱਗਦੀ ਹੈ ਕਿਤੇ। ਜੈ ਭੋਲੇ, ਜੈ ਭੋਲੇ। ਵਰਖਾ ਦੇ ਕਾਰਨ ਰਾਹ ਦਾ ਇਹ ਹਾਲ ਹੋਇਆ ਪਿਆ, ਬਹੁਤ ਜ਼ਿਆਦਾ ਪੈਰ ਸਲਿੱਪ ਕਰ ਰਹੇ ਆ, ਕੱਚਾ ਕੱਚ ਹੋਇਆ ਪਿਆ ਕੰਮ, ਕਿਉਂਕਿ 3 ਦਿਨ ਹੋ ਗਏ ਲਗਾਤਾਰ ਮੀਂਹ ਪੈ ਰਿਹਾ ਉਰੇ। ਬਾਕੀ ਪਹਾੜਾਂ 'ਚ ਤਾਂ ਪਤਾ ਨਹੀਂ ਚੱਲਦਾ ਕਦੋਂ ਧੁੱਪ ਤੇ ਕਦੋਂ ਬੱਦਲ ਆ ਜਾਣ। ਸਲਿੱਪਰੀ ਕਰਕੇ ਥੋੜਾ ਜਿਹਾ ਧਿਆਨ ਨਾਲ ਤੁਰਨਾ ਪੈ ਰਿਹਾ। ਜਾਂਦਾ ਜ਼ੋਰ ਪਰਖਿਆ ਪੱਟਾਂ ਦਾ? ਠੀਕ ਹੈ।
ਇਹ ਤਾਂ ਕੰਮ ਹੋ ਗਿਆ। ਜਿਹੜਾ ਟਰੈਕਿੰਗ ਤੇ ਆਏ ਤੇ ਮੈਂਟਲ ਹੈਲਥ ਠੀਕ ਹੋਊਗੀ, ਫਿਜ਼ੀਕਲ ਹੈਲਥ ਉੱਤੇ ਹੀ ਮਾੜੀ ਹੈ।
ਹਾਲੇ ਤਾਂ ਕਹਿੰਦੇ ਕੀ ਕਹਿੰਦੇ ਨੇ, ਰੁਪਈਏ ਚੋਂ ਚੁਆਨੀ ਵੀ ਨਹੀਂ ਨਿਕਲੀ ਤੇ ਮੁੰਡੇ ਕਹਿੰਦੇ ਬੁਰਾ ਹਾਲ ਹੋ ਗਿਆ। ਚਲੋ ਜੋ ਭੋਲੇ ਨੂੰ ਮਨਜ਼ੂਰ, ਹੌਲੀ ਹੌਲੀ ਚੱਲਦੇ ਰਵਾਂਗੇ। 12 ਵਜੇ ਦੇ ਚੱਲੇ ਹੋਏ ਆ ਤੇ 1:45 ਵੱਜ ਗਏ ਤੇ ਉੱਪਰ ਹੀ ਚੜ੍ਹ ਰਹੇ ਸੀ, ਐਨ ਤਿੱਖੀ ਕੈਂਚੀ ਸਾਰੀ ਚੜ੍ਹਾਈ ਸੀਗੀ। ਤੇ ਹੁਣ ਆਈ ਆ ਪੂਰੇ 1.75 ਘੰਟੇ ਬਾਅਦ ਉਤਰਾਈ ਥੋੜੀ ਜੀ, ਦੇਖ ਕੇ ਬਹੁਤ ਖੁਸ਼ੀ ਮਹਿਸੂਸ ਹੋਈ ਹੈ। ਹੁਣ ਥੋੜਾ ਜਿਹਾ ਤੁਰਿਆ ਵੀ ਜਾ ਰਿਹਾ। ਵਿੱਚ ਕਿਲੋ 2 ਕਿਲੋਮੀਟਰ ਏਦਾਂ ਦਾ, ਚਾਹੇ 100 ਕੁ ਮੀਟਰ ਦਾ ਪੈਚ ਆ ਜਾਏ ਤਾਂ ਥੋੜਾ ਆਰਾਮ ਜਿਹਾ ਮਿਲ ਜਾਂਦਾ ਬੋਡੀ ਨੂੰ ਤੇ ਹਿੰਮਤ ਵੀ ਵੱਧਦੀ ਜਾਂਦੀ ਹੈ। 4 ਕੁ ਕਿਲੋਮੀਟਰ ਤੁਰ ਕੇ ਥੱਲੋਂ ਲੰਗਰ ਪਾਣੀ ਛਕਿਆ, ਹਲਕੇ ਜਿਹੇ ਕੜੀ ਚੌਲ। ਤੇ ਬਾਕੀ ਮੇਰਾ ਤੇ ਮੀਤ ਬਾਈ ਦਾ ਸਾਥ ਉਰੇ ਤੱਕ ਹੀ ਸੀਗਾ। ਦੱਸੋ ਜੀ, ਅੱਗੇ ਕਿਉਂ ਨਹੀਂ ਜਾ ਰਹੇ ਤੁਸੀਂ?
ਮੈਂ ਉਰੇ ਵਾਲੇ ਕੈਪਚਰ ਕਰ। ਇੱਥੇ ਵਾਲੇ ਵਿਊ ਕੌਣ ਕੈਪਚਰ ਕਰੂਗਾ?
ਰਿਵਿਊ, ਕੀ ਰਿਵਿਊ ਦੇਣਾ ਚਾਹੁੰਦੇ ਹੋ ਤੁਸੀਂ ਯਾਤਰਾ ਬਾਰੇ?
ਜਿਹਨੇ ਵੀ ਆਉਣਾ, ਮੇਰੇ ਵਾਂਗੂ ਤਾਂ ਅੱਗੇ ਨਹੀਂ ਆਉਣਾ।
ਭਾਈ ਕਹਿੰਦਾ ਮੇਰੇ ਸਾਰਾ ਮੂੰਹ ਚੱਕ ਕੇ ਨਹੀਂ ਆਉਣਾ, ਥੋੜੀ ਥੋੜੀ ਜਿਹੀ ਪ੍ਰੈਕਟਿਸ ਕਰ ਲਓ ਮਹੀਨਾ 15 ਦਿਨ, ਫੇਰ ਆਓ। ਤੇ ਬਾਕੀ ਕੀ ਕਹਿੰਦੇ ਨੇ, ਘੋੜੇ ਘੂੜੇ ਤਾਂ ਨਾ ਹੀ ਉਹ ਚੰਗਾ, ਕਿਸੇ ਹੋਰ ਪਸ਼ੂ ਨੂੰ ਵਿਚਾਰੇ ਨੂੰ ਦਿੱਕਤ 'ਚ ਪਹੁੰਚਾਉਣਾ। ਤੇ ਮੈਂ ਉਰੇ ਤੋਂ ਅੱਗੇ ਤੋਂ ਸਫ਼ਰ ਕਰਦਾ ਆਪਣਾ ਕੰਟੀਨਿਊ। ਚੱਲਦੇ ਆਪਾਂ ਹੌਲੀ ਹੌਲੀ ਅੱਗੇ ਨੂੰ ਕੈਲਾਸ਼ ਵੱਲ ਨੂੰ। 2.5 ਘੰਟੇ ਦਾ ਸਫ਼ਰ ਮੈਂ ਤੇ ਮੀਤ ਬਾਈ ਨੇ ਇਕੱਠਿਆਂ ਨੇ ਕਰਿਆ, ਪਰ ਉਹਨਾਂ ਨੂੰ ਥੋੜ੍ਹੀ ਹੁਣ ਦਿੱਕਤ ਜਿਹੀ ਹੋਣ ਲੱਗ ਗਈ ਸੀ, ਜਿਸ ਕਰਕੇ ਮੇਰਾ ਤੇ ਉਹਨਾਂ ਦਾ ਸਫ਼ਰ ਉਰੇ ਤੱਕ ਹੀ ਰਿਹਾ। ਇਸ ਤੋਂ ਅੱਗੇ ਦੀ ਯਾਤਰਾ ਮੈਨੂੰ ਇਕੱਲੇ ਨੂੰ ਕਰਨੀ ਪਊਗੀ। ਬਾਕੀ ਬਾਈ ਹੁਣਾਂ ਸਾਰੇ ਆਪਣੇ ਨੇ, ਜਿੰਨੇ ਵੀ ਸ਼ਰਧਾਲੂ ਨੇ, ਤਕਰੀਬਨ ਪੰਜਾਬ ਤੋਂ ਹੀ ਆਏ ਹੋਏ ਨੇ ਕਾਫੀ, 70-75%। ਗੱਲਾਂ ਬਾਤਾਂ ਮਾਰਦੇ ਚੱਲੀ ਜਾਵਾਂਗੇ ਹੌਲੀ ਹੌਲੀ। ਜੈ ਸ਼੍ਰੀ bholenath। ਬਾਕੀ ਦੇਖਦੇ ਹਾਂ ਕਿੱਥੇ ਕੁ ਪਹੁੰਚ ਜਾਂਦਾ। ਇਹ ਆ ਗਿਆ ਜੀ ਸਾਹਮਣੇ ਧਨਚੋ ਬ੍ਰਿਜ। ਜਦੋਂ ਅਨਆਫੀਸ਼ੀਅਲ ਯਾਤਰਾ ਹੁੰਦੀ ਹੈ, ਯਾਤਰਾ ਤੋਂ ਬਾਅਦ ਲੱਕੜ ਦਾ ਪੁੱਲ ਰਹਿੰਦਾ, ਉੱਤੇ ਲੋਹੇ ਦਾ ਪੁੱਲ ਪਾ ਦਿੰਦੇ ਨੇ। ਬਾਕੀ ਵਾਟਰ ਯਾਰ ਬਹੁਤ ਹੀ ਸੋਹਣਾ।
ਬਹੁਤ ਹੀ ਬਹੁਤ।
ਕਿਆ ਹੋਵੇ ਯਾਰ, ਸਿਨੇਮੈਟਿਕ ਸ਼ਾਟ ਲੈਂਦੇ ਹੁਣ ਆਪਾਂ ਇਹਦਾ ਇੱਕ। ਇਸ ਤੋਂ ਬਾਅਦ ਜਿਹੜਾ ਅਗਲਾ ਪੜਾਅ ਆਉਣਾ ਹੁਣ, ਉਹ ਧਨਚੋ ਹੀ ਆਉਣਾ, ਇਹਨੂੰ ਧਨਚੋ ਬ੍ਰਿਜ ਵੀ ਕਿਹਾ ਜਾਂਦਾ। ਬਹੁਤ ਹੀ ਠੰਡੀ ਹਵਾ ਚੱਲ ਰਹੀ ਹੈ, ਕਿਉਂਕਿ ਇੱਕ ਤਾਂ ਦੋਨੋਂ ਪਹਾੜਾਂ ਦੇ ਗੱਭੇ ਹੈ, ਉੱਤੋਂ ਪਾਣੀ ਦੀ ਬਾਛੜ ਪੈ ਰਹੀ ਹੈ ਉੱਤੇ ਦੀ ਹਲਕੀ ਹਲਕੀ। ਬਾਕੀ ਥੋੜ੍ਹੀ ਜਿਹੀ ਮੌਸਮ ਦੀ ਕਰਾਵਟ ਲੈਣ ਲੱਗ ਪਿਆ, ਬੱਦਲ ਜਿਹੇ ਉੱਡ ਪਏ ਨੇ, ਹਵਾਵਾਂ ਠੰਡੀਆਂ ਥੋੜ੍ਹੀਆਂ ਚੱਲ ਰਹੀਆਂ ਨੇ, ਜਿਸ ਕਰਕੇ ਮਾਸਕ ਨੂੰ ਸਿਰ ਤੇ ਲੈ ਲਿਆ। ਤੇ ਥੋੜ੍ਹਾ ਜਿਹਾ ਪਾਣੀ ਵਾਲਾ ਆ ਗਿਆ ਰਾਹ ਅੱਗੇ। ਹਲਕੀ ਹਲਕੀ ਵਾਟਰ ਕ੍ਰੋਸਿੰਗ ਕਰਨੀ ਪੈਣੀ ਹੈ, ਕ੍ਰੋਸ। 3.25 ਘੰਟਿਆਂ 'ਚ 6 ਕਿਲੋਮੀਟਰ ਦਾ ਟਰੈਕ ਕਰਕੇ ਧਨਚੋ ਪਹੁੰਚ ਗਏ ਹਾਂ। ਵੈਸੇ ਲਿਖਿਆ 4 ਕਿਲੋਮੀਟਰ ਹੁੰਦਾ ਵੀ ਦੋ ਜਗ੍ਹਾ ਤੇ, ਤੇ ਤਕਰੀਬਨ 6 ਕਿਲੋਮੀਟਰ ਹੋ ਹੀ ਗਿਆ। ਇਹ ਹੈ ਜੀ ਧਨਚੋ, ਜਿਹੜਾ ਮੇਨ ਪੜਾਅ ਹੁੰਦਾ ਹੈ ਹੜਸਰ ਤੋਂ ਬਾਅਦ ਇਹੀ ਹੈ, ਜਿੱਥੇ ਰੁਕਣ ਦਾ, ਲੰਗਰ ਦਾ, ਰਹਿਣ ਦਾ ਖੁੱਲ੍ਹਾ ਅਰੇਂਜਮੈਂਟ ਹੈ। ਬਾਕੀ ਪੁਲ ਤੋਂ ਬਾਅਦ ਕੁਛ ਜ਼ਿਆਦਾ ਹੀ ਤਿੱਖੀ ਸੀਗੀ ਚੜ੍ਹਾਈ, ਇਸ ਕਰਕੇ ਸਾਹ ਵੀ ਚੜ੍ਹ ਰਿਹਾ। ਜੈ ਸ਼੍ਰੀ ਭੋਲੇ।
ਦੰਚੋ ਦੇ ਲੰਗਰ ਚ ਹਲਕੇ ਜਿਹੇ ਛੋਲੇ ਖਾ ਕੇ ਤੇ ਥੋੜੀ ਜਿਹੀ ਖੀਰ ਖਾ ਕੇ ਫਿਰ ਹੁਣ ਅੱਗੇ ਦਾ ਸਫ਼ਰ ਕਰਨ ਲੱਗੇ ਹਾਂ ਸ਼ੁਰੂ। ਬ੍ਰੇਕ 2 ਕੁ ਮਿੰਟ ਦੀ ਮਾਰੀ ਆ, ਬ੍ਰੇਕ ਵੀ ਜ਼ਰੂਰੀ ਹੈ, ਸਾਹ ਸੂ ਲਿਆ ਜਾਂਦਾ, ਆਰਾਮ ਹੋ ਜਾਂਦਾ ਥੋੜਾ। ਹੁਣ ਅੱਗੇ ਨੂੰ ਚੱਲਦੇ ਹਾਂ। ਅਗਲਾ ਜਿਹੜਾ ਵੱਡਾ ਪੜਾਅ ਹੈ, ਇਸ ਤੋਂ ਬਾਅਦ ਸੰਦਰਾਸੀ ਹੈ। ਦੰਚੋ ਤੋਂ ਅਗਲਾ ਪੜਾਅ ਉੱਪਰ ਨੂੰ ਹੈ, ਉਹ ਉੱਥੇ ਜਾਣਾ ਹੁਣ ਆਪਾਂ। ਦੇਖਣ ਦੇ ਨੇੜੇ ਲੱਗਦਾ ਪਰ ਹੈ ਬਹੁਤ ਦੂਰ ਹੈ। ਕੋਈ ਨਹੀਂ, bholenath ਦੀ ਕਿਰਪਾ ਨਾਲ ਜਿੱਥੇ ਉਰੇ ਤੱਕ ਆਏ ਹਾਂ, ਅੱਗੇ ਵੀ ਹੌਲੀ ਹੌਲੀ ਜਾਈ ਜਾਵਾਂਗੇ। ਭਗਵੰਤ ਮਾਨ ਸਾਹਿਬ ਦੇ ਪੋਸਟਰ ਦੇਖੋ ਜੀ ਕਿੱਥੇ ਤੱਕ ਆ ਗਏ, ਕਿਆ ਬਾਤ ਹੈ। ਕਿਹਾ ਸੀਗਾ ਸਰਕਾਰਾਂ ਨੂੰ ਨਾ ਬਣਵਾਓ ਇੰਨੇ ਪੋਸਟਰ, ਤੇ ਲੰਗਰਾਂ 'ਚ ਤਰਪਾਲਾਂ ਦਾ ਕੰਮ ਕਰ ਰਹੇ ਨੇ। ਠੀਕ ਹੈ, ਤੇ ਆਪਾਂ ਵੀ ਜੈਕਟ ਕੱਢ ਕੇ ਪਾ ਲਈ ਆ ਬੈਗ 'ਚੋਂ, ਕਿਉਂਕਿ ਵੈਸੇ ਤਾਂ ਪਸੀਨਾ ਬਹੁਤ ਆ ਰਿਹਾ, ਪਰ ਆਪਣਾ ਕੀ ਕਹਿੰਦੇ ਨੇ, ਪਸੀਨੇ ਕਰਕੇ ਗਿੱਲੀ ਹੋ ਗਈ ਹੈ ਇੱਕਦਮ ਜੈਕਟ ਟੀ-ਸ਼ਰਟ ਅੰਦਰ, ਜਿਸ ਕਾਰਨ ਹਵਾ ਬਹੁਤ ਠੰਡੀ ਲੱਗ ਰਹੀ ਹੈ ਤੇ ਛਾਤੀ 'ਚ ਦਰਦ ਦੁਰਦ ਹੋਣ ਲੱਗ ਗਿਆ ਸੀ, ਜਿਸ ਕਾਰਨ ਮੈਂ ਕਿਹਾ ਜੈਕਟ ਪਾ ਲਈਏ, ਲਿਆਂਦੀ ਹੋਈ ਹੈ ਜੇ ਨਾਲ। ਤਾਂ ਲੰਗਰ 'ਚ ਵੈਸੇ ਤਾਂ ਲੰਗਰ 'ਚ ਖਾਣ ਪੀਣ ਨੂੰ ਹਰ ਇੱਕ ਚੀਜ਼ ਮਿਲ ਜਾਂਦੀ ਹੈ, ਟਿੱਕੀਆਂ, ਦਹੀਂ ਭੱਲੇ, ਹਰ ਇੱਕ ਚੀਜ਼ ਦਾ, ਚੋਕਲੇਟਾਂ ਤੱਕ ਦਾ ਲੰਗਰ ਚੱਲ ਰਿਹਾ ਸੀਗਾ। ਪਰ ਆਪਾਂ ਫਿਲਹਾਲ ਹੈਲਥੀ ਚੀਜ਼ਾਂ ਹੀ ਖਾ ਰਹੇ ਹਾਂ, ਕਿਉਂਕਿ ਚੜ੍ਹਾਈ ਚੜ੍ਹ ਰਹੇ ਹਾਂ, ਸਾਹ ਸੂਹ ਘੱਟ ਹੀ ਚੜ੍ਹੇ। ਤੇ ਪਿੱਛੇ ਛੋਲੇ ਖਾਏ ਸੀਗੇ, ਫਿਰ ਆਪਣਾ ਉਹ ਚੱਲ ਰਹੇ ਸੀਗੇ ਸਵੀਟ ਕੋਰਨ, ਤੇ ਔਰ ਸੂਪ ਲਿਆ ਹੋਣਾ ਲੰਗਰ ਚੋਂ, ਸੂਪ ਪੀਵਾਂਗੇ ਤੇ ਚੱਲਦੇ ਆ ਫਿਰ ਅੱਗੇ ਨੂੰ। ਅਬ ਦੰਚੋ ਤੋਂ ਬਾਅਦ ਇਹ ਪੁੱਲ ਕ੍ਰੋਸ ਕਰਕੇ ਦੋ ਰਾਹ ਨਿਕਲਦੇ ਨੇ, ਇੱਕ ਔਰ ਤੋਂ ਸੱਜੇ ਹੱਥ ਨੂੰ, ਇੱਕ ਖੱਬੇ ਹੱਥ ਨੂੰ। ਆਪਾਂ ਸੱਜੀ ਸਾਈਡ ਤੋਂ ਜਾਣਾ ਹੈ ਕਿਉਂਕਿ ਇਹ ਥੋੜੀ ਤਿੱਖੀ ਹੈ ਚੜ੍ਹਾਈ। ਹਾਂ, ਇਧਰੋਂ ਥੋੜਾ ਪੈਂਡਾ ਦਾ ਅਲੱਗ ਹੈਗਾ ਸੱਜੇ ਹੱਥ ਤੋਂ, ਪੈਂਡਾ ਦਾ 2 ਕਿਲੋਮੀਟਰ ਦਾ ਵੱਧ ਹੈ, ਪਰ ਸਮਤਲ ਜਿਹਾ ਹੀ ਹੈ ਥੋੜਾ, ਠੀਕ ਹੈ ਚੜ੍ਹਨ ਨੂੰ। ਉਹ ਪਹਾੜ ਤੋਂ ਘੁੰਮ ਕੇ ਨਿਚਲੇ ਪਾਸੇ ਤੋਂ ਆਏ ਆ ਤੇ ਆ ਨੀਚੇ ਸੂਪ ਪੀਤਾ ਸੀਗਾ ਤੇ ਉਹ ਉੱਪਰ ਦੇ ਪੀਲੇ ਪੀਲੇ ਜਿਹੇ ਟੈਂਟ ਦਿਖਦੇ ਹੋਣ, ਉਹ ਜਗ੍ਹਾ ਤੇ ਹਜੇ ਜਾਣਾ, ਉਹ ਤੋਂ ਵੀ ਅੱਗੇ ਜਾਣਾ ਹੋਣਾ ਕਿਤੇ। ਹੋ ਸਕਦਾ ਉਹ ਸੰਦਰਾਸੀ ਹੋਵੇ ਜਾਂ ਅਗਲਾ ਪੁਆਇੰਟ ਹੋਵੇ। ਜਦੋਂ ਇੰਨੀ ਹਾਈਟ ਦੇਖਦੇ ਹਾਂ ਥੋੜਾ ਜਿਹਾ ਹੌਸਲਾ ਟੁੱਟਦਾ ਹੈ, ਪਰ ਜਦੋਂ ਦੇਖਦੇ ਹਾਂ ਨੀਚੇ ਵੱਲ ਨੂੰ ਹੀ ਕਾਫੀ ਚੜ੍ਹ ਹੈ, ਫਿਰ ਥੋੜੀ ਉਮੀਦ ਜਿਹੀ ਵੱਧ ਜਾਂਦੀ ਹੈ ਕਿ ਚਲੋ ਜਿੱਥੇ ਉਰੇ ਤੱਕ ਆ ਗਏ ਅੱਗੇ ਵੀ ਪਹੁੰਚ ਹੀ ਜਾਵਾਂਗੇ। ਪਾਣੀ ਪੂਣੀ ਲਿਆਉਣ ਦੀ ਵੈਸੇ ਲੋੜ ਨਹੀਂ, ਬਾਕੀ ਜੇ ਬੋਤਲ ਚੱਕ ਲਓ ਤਾਂ ਵਧੀਆ, ਉੱਦਾਂ ਟੂਟੀਆਂ ਤੁਹਾਨੂੰ ਹਰ 100-200 ਮੀਟਰ ਤੇ ਮਿਲ ਜਾਂਦੀਆਂ ਨੇ। ਆਪਾਂ ਵੀ ਬਾਈ ਤੋਂ ਚਾਟ ਕਰਾਈ ਹੈ ਮਾੜੀ ਜਿਹੀ ਫਰੂਟ ਦੀ, ਆਹ ਖਾਂਦੇ ਹਾਂ, ਐਨਰਜੀ ਮਿਲਦੀ ਰਹੂਗੀ, ਠੀਕ ਰਹਿੰਦੇ, ਕਿਉਂਕਿ ਐਨਰਜੀ ਲੱਗਦੀ ਵੀ ਬਹੁਤ ਹੈ, ਚੜ੍ਹਦੇ ਰਹਿਣਾ ਉੱਪਰ।
ਬੜਾ ਹੀ ਨਜ਼ਾਰੇਦਾਰ ਸੀਨ ਹੈ, ਜਿਵੇਂ ਪਾਣੀ ਦੇਖੋ ਕਿੰਨੀ ਪ੍ਰੈਸ਼ਰ ਬਹੁਤ ਹੀ ਤੇਜ਼ ਹੈ ਹਵਾ ਦਾ ਔਰ ਪਾਣੀ ਦਾ, ਉਰੇ ਤੱਕ ਆਵਾਜ਼ ਆ ਰਹੀ ਹੈ ਪੂਰੀ। ਬਾਕੀ ਇੱਦਾਂ ਦੇ ਨਜ਼ਾਰੇ ਲੈਣ ਲਈ ਰੁਕ ਜਾਂਦੇ ਆ, ਨਾਲ ਥੋੜ੍ਹਾ ਜਿਹਾ ਆਰਾਮ ਹੋ ਜਾਂਦਾ, ਨਾਲੇ ਖੂਬਸੂਰਤੀ ਨੂੰ ਆਪਣੇ ਐਬਜ਼ੌਰਬ ਅੰਦਰ ਕਰ ਲਈਦਾ। ਕਦੀ ਦਰਿਆ ਦੇ ਇੱਧਰਲੇ ਹੱਥ ਤੇ ਕਦੀ ਦਰਿਆ ਦੇ ਇੱਧਰਲੇ ਹੱਥ। ਹੁਣ ਇੱਕ ਵਾਰ ਫੇਰ ਤੋਂ ਦਰਿਆ ਕ੍ਰੋਸ ਕਰਕੇ ਪਰਲੇ ਸਾਈਡ ਜਾਣਾ ਤੇ ਉਹ ਉੱਪਰਲੇ ਪਾਸੇ ਚੜ੍ਹਨਾ ਆਪਾਂ ਹੁਣ। ਬਾਕੀ ਬੱਦਲ ਪੂਰੇ ਬਣ ਚੁੱਕੇ ਨੇ ਉੱਪਰਲੇ ਪਾਸੇ, ਹੌਲੀ ਹੌਲੀ ਚੱਲੀ ਜਾ ਰਹੇ ਆ ਭੋਲੇਨਾਥ ਦੀ ਕਿਰਪਾ ਨਾਲ। ਨੀਚੇ ਤੋਂ ਟੈਂਟ ਦਿਖਦੇ ਸੀ, ਉੱਥੋਂ ਆਏ ਆ, ਤਕਰੀਬਨ 5:30 ਹੋ ਗਏ ਤੇ ਤਕਰੀਬਨ ਤਕਰੀਬਨ ਅੱਧਾ ਪੈਂਡਾ ਆਪਾਂ ਯਾਤਰਾ ਦਾ ਤੈਅ ਕਰ ਚੁੱਕੇ ਆ। ਤੇ ਆਹ ਸ਼ਿਵ ਦਾ ਘਰਾਟ ਆਉਂਦਾ ਅੱਧੇ ਰਸਤੇ 'ਚ। ਉਹ ਜਗ੍ਹਾ ਸ਼ਿਵ ਦਾ ਘਰਾਟ, ਮਾਤਾ ਪਾਰਵਤੀ ਦੀ ਚੱਕੀ ਚੱਲਦੀ ਹੈ ਉਰੇ ਤੇ ਆਵਾਜ਼ ਵੀ ਪੂਰੀ ਆਉਂਦੀ ਹੈ। ਹੁਣ ਤੁਹਾਨੂੰ ਸੁਣਾਉਂਦੇ ਹਾਂ ਆਪਾਂ। ਇਹ ਅੰਦਰ ਤੋਂ ਸ਼ਰ ਸ਼ਰ ਚੱਕੀ ਦੀ ਆਵਾਜ਼ ਆਉਂਦੀ ਹੈ, ਰਗੜਨ ਦੀ, ਕੁਛ ਰਗੜਨ ਦੀ ਆਵਾਜ਼ ਆਉਂਦੀ ਹੈ, ਇੱਦਾਂ ਦੀ ਆਵਾਜ਼ ਪ੍ਰਤੀਤ ਹੋ ਰਹੀ ਸੀਗੀ। ਹੁਣ ਆਪਾਂ ਅਗਲਾ ਪੜਾਅ ਜਿਹੜਾ ਸੰਤਰਾਗਛੀ ਹੈ, ਉੱਧਰ ਨੂੰ ਹੁੰਦੇ ਹਾਂ ਰਵਾਨਾ। ਫੋਨ ਦੇ ਮਾਈਕ ਦੀ ਬੈਟਰੀ ਲੋ ਹੋ ਗਈ ਹੈ, ਹੁਣ ਇਹਦੇ ਨਾਲ ਆਪਾਂ GoPro 'ਚ ਬਣਾ ਰਹੇ ਵੀਡੀਓ ਮਾਈਕ ਲਾ ਕੇ, ਤੇ ਚੱਲਦੇ ਆ ਅੱਗੇ ਨੂੰ। ਬਾਕੀ ਚੜ੍ਹਿਆ ਜਾਵੇ ਉਹੀ ਬਹੁਤ ਹੈ, ਬੋਲਿਆ ਬੋਲਿਆ ਘੱਟ ਹੀ ਜਾਂਦਾ ਹੈ, ਤੇ ਹੌਲੀ ਹੌਲੀ ਚੜ੍ਹੀ ਜਾ ਰਹੇ ਆ। ਜੈ ਭੋਲੇ ਸ਼ੰਕਰ।
ਨੀਚੇ ਬੱਦਲ ਚੈੱਕ ਕਰੋ ਜੀ, ਜਿੱਧਰੋਂ ਆਏ ਆ। ਨੀਚੇ ਸਾਰਾ ਕੁਝ ਦਿਖਣਾ ਬੰਦ ਹੋ ਚੁੱਕਿਆ, ਕਿਉਂਕਿ ਬੱਦਲ ਹੀ ਬੱਦਲ ਹੋ ਗਏ ਨੇ। bholenath ਦੀ ਇੰਨੀ ਕਿਰਪਾ ਹੈ, ਵਰਖਾ ਵਰਖਾ ਨਹੀਂ ਲੱਗੀ ਹਜੇ, ਹੌਲੀ ਹੌਲੀ ਤੁਰੀ ਜਾਂਦੇ ਆ। ਰਾਤ ਦੇ 10:30 ਵੱਜ ਗਏ ਨੇ ਤੇ ਆਪਣੀ ਯਾਤਰਾ ਵੀ ਕੰਪਲੀਟ ਹੋ ਗਈ ਹੈ, ਸ਼ਿਵਕੁੰਡ ਪਹੁੰਚ ਚੁੱਕੇ ਹਾਂ। ਬਾਕੀ ਹਾਲਾਤ ਬਹੁਤ ਖਰਾਬ ਹੋ ਗਏ, ਹਨੇਰਾ ਸੀਗਾ ਤੇ ਮੀਂਹ ਵੀ ਲੱਗਾ ਹੋਇਆ ਸੀਗਾ, ਇਸ ਕਰਕੇ ਅਸੀਂ ਦੇਖ ਹੀ ਰਹੇ ਰੇਨ ਸੂਟ ਵਗੈਰਾ ਪਾਏ ਹੋਏ ਨੇ। ਤੇ ਆਪਾਂ ਨੂੰ ਬਾਈ ਉਹਨਾਂ ਮਿਲੇ ਨੇ, ਜਿਨ੍ਹਾਂ ਦੀ ਬਦੌਲਤ ਆਪਾਂ ਉਰੇ ਤੱਕ ਪਹੁੰਚੇ ਆ, ਜਾਂ ਹੋ ਸਕਦਾ ਰਾਹ 'ਚ ਹੀ ਰੁਕ ਜਾਂਦੇ। ਬਾਈ ਉਹਨਾਂ ਕੋਲ ਲਾਈਟ ਲੂਟ ਦਾ ਵੀ ਅਰੇਂਜਮੈਂਟ ਸੀਗਾ, ਬਾਕੀ ਥੋੜੀ ਹੱਲਾਸ਼ੇਰੀ ਦੇ ਰਹੇ ਸੀ ਤੇ ਕੁਝ ਸਾਥ ਦੀ ਵੀ ਗੱਲ ਹੁੰਦੀ ਹੈ, ਸਾਥ ਮਿਲਿਆ, ਆਪਾਂ ਉਰੇ ਤੱਕ ਆ ਗਏ। ਤੇ ਆਪਾਂ ਅਗਲੇ ਬਲੌਗ 'ਚ ਜਾਂ ਹੋ ਸਕਦਾ ਨਾਲ ਕੰਟੀਨਿਊ ਕਰੀਏ। ਤੇ ਸਵੇਰੇ ਕਰਾਂਗੇ ਦਰਸ਼ਨ Manimhesh ਦੇ, ਕੈਲਾਸ਼ ਦੇ, ਤੇ ਸਰੋਵਰ ਦੇ ਕੁੰਡ 'ਚ ਇਸ਼ਨਾਨ ਕਰਾਂਗੇ। ਉਦੋਂ ਤੱਕ ਆਪਣਾ ਧਿਆਨ ਰੱਖਿਓ। ਟੇਕ ਕੇਅਰ, ਜੈ bholenath, ਜੈ।